ਦੇਖੋ, ਚਿਹਰਾ ਹੋ ਗਿਆ ਬਿਲਕੁਲ ਕਲੀਨ। ਵਾਓ, ਦੇਖੋ। ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਲੋ ਜੀ, ਤੁਹਾਡੇ ਲਈ ਆਪਾਂ ਆ ਗਏ ਇੱਕ ਨਿਊ ਜੀ ਵੀਡੀਓ ਲੈ ਕੇ। ਕੱਲ ਇੱਕ ਕਮੈਂਟ ਆਇਆ ਸੀ ਮੇਰੀ ਭੈਣ ਦਾ, ਉਹਦੀ ਡਿਲੀਵਰੀ ਨੂੰ 3 ਮਹੀਨੇ ਹੋ ਗਏ ਨੇ। ਉਹ ਕਹਿ ਰਹੇ ਸੀ ਕਿ ਮੇਰਾ ਬੇਬੀ ਹੈਗਾ 3 ਮੰਥ ਦਾ, ਜਾਣੀ ਕਿ 3 ਮੰਥ ਹੋ ਗਏ ਨੇ ਉਹਦੀ ਡਿਲੀਵਰੀ ਨੂੰ, ਤੇ ਉਹਦਾ ਫੇਸ ਜਿਹੜਾ ਨਾ ਇੱਕਦਮ ਬਲੈਕ ਬਲੈਕ ਹੋ ਗਿਆ ਹੈ ਤੇ ਫੇਸ ਤੇ ਬਹੁਤ ਸਾਰੀਆਂ ਛਾਈਆਂ ਪੈ ਗਈਆਂ ਨੇ, ਹਨਾ। ਖਾਸ ਉਹਨਾਂ ਲਈ ਵੀਡੀਓ, ਵੈਸੇ ਖਾਸ ਉਹਨਾਂ ਲਈ ਹੈ ਜਿਨ੍ਹਾਂ ਲਈ, ਮਤਲਬ ਕਿ ਜਿਨ੍ਹਾਂ ਦੇ pigmentation ਹੋਈ ਪਈ ਹੈ, ਛਾਈਆਂ ਨੇ ਜਾਂ ਕਾਲਾਪਨ ਆ ਗਿਆ ਜਾਂ ਡਿਲੀਵਰੀ ਤੋਂ ਬਾਅਦ ਤੁਹਾਡਾ ਫੇਸ ਖਰਾਬ ਹੋਇਆ, ਤੇ ਤੁਸੀਂ ਉਹਨੂੰ ਕਿੱਦਾਂ ਠੀਕ ਕਰ ਸਕਦੇ ਹੋ, ਕਿੱਦਾਂ ਉਸ ਨੂੰ ਸਾਫ਼ ਕਰ ਸਕਦੇ ਹੋ। ਧਿਆਨ ਨਾਲ ਵੀਡੀਓ ਦੇਖਣਾ, ਜੋ ਜੋ ਮੈਂ ਤੁਹਾਨੂੰ ਰੈਮਡੀ ਦੱਸਾਂਗੀ ਉਹ ਵਾਲੀ ਰੈਮਡੀ ਤੁਸੀਂ ਡੇਲੀ ਇਸਤੇਮਾਲ ਕਰੋ। ਇੱਕ ਮਹੀਨਾ ਕਰਕੇ ਫਿਰ ਮੇਰੀ ਵੀਡੀਓ ਤੇ ਆ ਕੇ ਮੈਨੂੰ ਕਮੈਂਟ ਕਰਨਾ ਕਿ ਦੀਦੀ, ਵਾਕਈ ਸਾਡਾ ਫੇਸ ਜਿਹੜਾ ਬਹੁਤ ਵਧੀਆ ਹੋ ਗਿਆ ਹੈ। ਜਿਨ੍ਹਾਂ ਦੇ ਇਸ ਤਰੀਕੇ ਨਾਲ ਛਾਈਆਂ ਨੇ, pigmentation ਹੈ ਜਾਂ ਕਿਸੇ ਵੀ ਸਕਿਨ ਤੇ ਕੋਈ ਵੀ ਪ੍ਰੋਬਲਮ ਹੈ, ਤੇ ਇਸ ਜੋ ਮੈਂ ਰੈਮਡੀ ਦੱਸ ਰਹੀ ਹਾਂ ਨਾ, ਇਹ ਰੈਮਡੀ ਨਾਲ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋ ਜਾਏਗਾ, ਕਲੀਨ ਹੋ ਜਾਵੇਗਾ, ਠੀਕ ਹੈ ਜੀ। ਕਿਉਂਕਿ ਕੋਈ ਵਕਤ ਸੀਗਾ ਮੇਰੇ ਵੀ ਬਹੁਤ ਸਾਰੀਆਂ ਛਾਈਆਂ ਸੀਗੀਆਂ ਤੇ ਇਹਨਾਂ ਘਰ ਵਾਲੀ ਹੋਮਮੇਡ ਰੈਮਡੀਆਂ ਨਾਲ ਹੀ ਮੈਂ ਆਪਣਾ ਚਿਹਰਾ ਬਿਲਕੁਲ ਠੀਕ ਕੀਤਾ ਹੈ ਤੇ ਮੇਰੇ ਸਾਰੇ ਹੀ ਦਾਗ ਧੱਬੇ ਬਿਲਕੁਲ ਠੀਕ ਹੋ ਗਏ ਨੇ, ਠੀਕ ਹੈ ਜੀ। ਆਹ ਦੇਖੋ, ਹਲੇ ਵੀ ਥੋੜਾ ਜਿਹਾ ਰਹਿ ਗਿਆ, ਇਹ ਵੀ ਮਿਟ ਜਾਣਾ ਹੈ, ਕਿਉਂਕਿ ਮੇਰੇ ਇਹ ਚੀਜ਼ਾਂ ਤੇ ਬਹੁਤ ਸਾਰੀਆਂ ਛਾਈਆਂ ਹੋ ਗਈਆਂ ਸੀ। ਇਹਨਾਂ ਚੀਜ਼ਾਂ ਤੇ, ਆਹ ਵਾਲੀਆਂ ਚੀਜ਼ਾਂ ਤੇ, ਇਹ ਬਿਲਕੁਲ ਥੋੜੀ ਜਿਹੀ ਆਹ ਵਾਲੀ ਰਹਿ ਗਈ ਹੈ। ਇਹ ਵੈਸੇ ਛਾਈ ਨਹੀਂ ਹੈਗੀ, ਇੱਥੇ ਗਰਮ ਗਰਮ ਨਾ ਲੱਗ ਗਿਆ ਸੀ ਚਿਮਟਾ, ਉਹਦਾ ਨਿਸ਼ਾਨ ਪੈ ਗਿਆ, ਵੈਸੇ ਫਿਰ ਵੀ ਮਿਟ ਗਿਆ ਹੈ, ਬਹੁਤ ਜ਼ਿਆਦਾ ਸੀਗਾ। ਤੇ ਆਪਾਂ ਕੀ ਲੈਣਾ ਹੈ? ਤੁਸੀਂ ਲੈਣਾ ਹੈ, ਖਾਲੀ ਕਟੋਰੀ ਲੈਣੀ ਹੈ। ਇਹ ਦਹੀਂ ਹੈ ਜੋ ਮੈਂ ਘਰ ਦਾ ਜਮਾਇਆ ਹੋਇਆ, ਤੁਸੀਂ ਲੈਣੀ ਦਹੀਂ। ਦਹੀਂ ਵਿੱਚ ਨਾ ਇੱਕ ਐਦਾਂ ਦੀ ਭਰਪੂਰ ਮਾਤਰਾ ਵਿੱਚ ਨਾ ਪ੍ਰੋਟੀਨ ਪਾਇਆ ਜਾਂਦਾ ਹੈ ਕਿ ਜਿਹੜਾ ਤੁਹਾਡੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰਦਾ ਹੈ, ਤੁਹਾਡੇ ਛਾਈਆਂ pigmentation ਠੀਕ ਕਰਦਾ ਹੈ, ਜਿਨ੍ਹਾਂ ਦੀ ਸਕਿਨ ਜਿਹੜੀ ਰੁੱਖੀ ਸੁੱਖੀ ਹੁੰਦੀ ਹੈ ਉਹਨੂੰ ਠੀਕ ਕਰਦਾ ਹੈ, ਠੀਕ ਹੈ। ਤੁਸੀਂ ਫੇਸ ਵਾਸ਼ ਦੀ ਬਜਾਏ ਤੁਸੀਂ ਅਗਰ ਦਹੀਂ ਤੇ ਮੁਲਤਾਨੀ ਮਿੱਟੀ ਨਾਲ ਫੇਸ ਵਾਸ਼ ਕਰੋਗੇ ਨਾ ਡੇਲੀ, ਤੇ ਤੁਹਾਡਾ ਫੇਸ ਵੈਸੇ ਹੀ ਬਹੁਤ ਸੋਹਣਾ ਹੋ ਜਾਣਾ ਹੈ, ਠੀਕ ਹੈ ਜੀ। ਤੇ ਜਿੰਨਾ ਕਿ ਆਪਾਂ ਨੂੰ ਦਹੀਂ ਚਾਹੀਦਾ ਸਕਿਨ ਦੇ ਅਕੋਰਡਿੰਗ, ਓਨਾ ਕੁ ਆਪਾਂ ਦਹੀਂ ਲੈਣਾ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਪਹਿਲਾਂ ਦਹੀਂ ਦੇ ਨਾਲ ਆਪਣਾ ਫੇਸ ਜਿਹੜਾ ਵਾਸ਼ ਵੀ ਕਰ ਸਕਦੇ ਹੋ ਚੰਗੀ ਤਰ੍ਹਾਂ ਮਲ ਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਲੈਣਾ ਹੈਗਾ ਏ? ਰਾਈਸ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ। ਤੁਸੀਂ ਕੀ ਕਰਨਾ ਹੈ, ਚਾਵਲਾਂ ਨੂੰ ਧੋ ਲਓ ਚੰਗੀ ਤਰ੍ਹਾਂ, ਥੋੜਾ ਜਿਹਾ ਸੁਕਾ ਲਓ, ਸੁਕਾ ਕੇ ਤੁਸੀਂ ਘਰੇ ਪਾਊਡਰ ਬਣਾ ਲਓ, ਮਿਕਸੀ ਵਿੱਚ ਉਹਨੂੰ ਚੰਗੀ ਤਰ੍ਹਾਂ ਛਾਣ ਲਓ ਤੇ ਤੁਹਾਡਾ ਪਾਊਡਰ ਜਿਹੜਾ ਬਣ ਕੇ ਰੈਡੀ ਹੋ ਜਾਂਦਾ। ਅਗਰ ਇੰਨਾ ਝੰਜਟ ਨਹੀਂ ਕਰਨਾ ਹੈਗਾ, ਆਨਲਾਈਨ ਵੀ ਮੰਗਵਾ ਸਕਦੇ, ਕਿਸੇ ਵੀ ਤੁਸੀਂ ਗਰੋਸਰੀ ਸਟੋਰ ਤੋਂ ਆਪਣੇ ਚਾਵਲਾਂ ਦਾ ਆਟਾ ਜਿਹੜਾ ਖਰੀਦ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਲੈਣਾ ਆਪਾਂ ਚਾਵਲਾਂ ਦਾ ਆਟਾ, ਠੀਕ ਹੈ। ਇਹ ਪਾ ਲਿਆ ਆਪਾਂ ਚਾਵਲਾਂ ਦਾ ਆਟਾ। ਤੇ ਤੀਸਰੀ ਚੀਜ਼ ਹੈਗੀ ਏ ਮੁਲਤਾਨੀ, ਨਹੀਂ ਸੌਰੀ, ਇਹ ਹੈਗਾ ਮੁਲੇਠੀ ਪਾਊਡਰ। ਮੁਲੇਠੀ ਪਾਊਡਰ ਤੁਸੀਂ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੂੰ ਖੰਘ ਦੀ ਪ੍ਰੋਬਲਮ ਹੋਵੇ ਜਾਂ ਗਲੇ 'ਚ ਖੜਾਂਚ ਹੋਵੇ ਤੇ ਹਨਾ, ਪਹਿਲਾਂ ਜਿਹੜੇ ਜ਼ਮਾਨੇ ਹੁੰਦੇ ਸੀ ਨਾ, ਉਦੋਂ ਸਾਰੇ ਬਜ਼ੁਰਗ ਜਿਹੜੇ ਹੁੰਦੇ ਸੀ ਨਾ, ਮੁਲੇਠੀ ਜਿਹੜੀ ਉਹਨੂੰ ਕਾੜ ਕੇ ਚਾਹੇ ਉਹਦਾ ਪਾਣੀ ਪੀ ਲੈਂਦੇ ਸੀ, ਚਾਹੇ ਉਹਨੂੰ ਚਾਹ ਦੇ ਵਿੱਚ ਕਾੜ ਕੇ ਪੀ ਲੈਂਦੇ ਸੀ ਚਾਹ, ਤੇ ਉਹਨਾਂ ਦਾ ਗਲਾ ਠੀਕ ਹੋ ਜਾਂਦਾ ਸੀ। ਅੱਜ ਕੱਲ੍ਹ ਮੈਂ ਵੀ ਹੁਣ ਇਦਾਂ ਹੀ ਕਰਦੀ ਹਾਂ। ਮੈਂ ਕਦੀ ਵੀ ਕੋਈ ਦਵਾਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ। ਮੈਂ ਵੀ ਮੁਲੇਠੀ ਜਿਹੜੀ ਹੈ ਨਾ, ਚਾਹ ਦੇ ਵਿੱਚ ਕਾੜ੍ਹ ਕੇ ਚਾਹੇ ਉਹਦਾ ਕਾੜ੍ਹਾ ਬਣਾ ਕੇ ਪੀ ਲੈਂਦੀ ਹਾਂ ਤੇ ਗਲਾ ਖਰਾਬ ਹੋ ਜਾਂਦਾ, ਮੈਂ ਆਪਣੇ ਬੱਚਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਦੇ ਦਿੰਦੀ ਹਾਂ, ਗਲਾ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਜੇ ਖੜਾਂਚ ਹੋਵੇ, ਗਲੇ ਵਿੱਚ ਖਾਂਸੀ ਹੋਵੇ, ਬਲਗਮ ਹੋਵੇ, ਉਹਦੇ ਨਾਲ ਠੀਕ ਹੋ ਜਾਂਦਾ ਹੈ। ਮੁਲੇਠੀ ਇੱਕ ਲੱਕੜੀ ਜਿਹੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਨਾ। ਘਰੇ ਥੋੜ੍ਹਾ ਪਾਊਡਰ ਉਹਦਾ ਬਣਾਉਣਾ ਥੋੜ੍ਹਾ ਜਿਹਾ ਦਰਦਰਾ ਬਣ ਜਾਂਦਾ, ਮਿਕਸੀ ਵਿੱਚ ਬਣਾਵਾਂਗੇ ਉਹਨੂੰ ਕੁੱਟ ਕੇ, ਪਹਿਲਾਂ ਉਹਨੂੰ ਕੁੱਟ ਲਓ ਕੁੰਡੇ ਵਿੱਚ, ਫਿਰ ਉਹਨੂੰ ਮਿਕਸੀ 'ਚ ਪਾਊਡਰ ਬਣਾ ਲਓ, ਥੋੜ੍ਹਾ ਦਰਦਰਾ ਬਣੇਗਾ, ਛਾਣ ਲਓ, ਠੀਕ ਹੈ। ਨਹੀਂ ਤਾਂ ਤੁਸੀਂ ਔਨਲਾਈਨ ਬਰੀਕ ਵਾਲਾ ਪਾਊਡਰ ਤੁਸੀਂ ਮੰਗਵਾ ਸਕਦੇ ਹੋ, ਇਸ ਤਰੀਕੇ ਨਾਲ ਮੁਲੇਠੀ ਪਾਊਡਰ ਮੰਗਵਾ ਸਕਦੇ ਹੋ। ਮੁਲੇਠੀ ਜਿਹੜੀ ਹੁੰਦੀ ਤੁਹਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ, ਖਾਸ ਕਰਕੇ ਛਾਈਆਂ ਵਾਸਤੇ ਬਹੁਤ ਵਧੀਆ ਹੁੰਦੀ ਹੈ। ਜਿਹੜੇ ਤੁਹਾਡੀਆਂ ਛਾਈਆਂ, pigmentation ਹੈ ਨਾ, ਉਹਦੇ ਲਈ ਤਾਂ ਇੱਕ ਵਰਦਾਨ ਹੈ ਤੇ ਇਹ ਬਿਲਕੁਲ ਛਾਈਆਂ, ਦਾਗ ਧੱਬੇ ਠੀਕ ਕਰ ਦਿੰਦੀ ਹੈ। ਤੁਸੀਂ ਇਸ ਨੂੰ ਡੇਲੀ ਜਿਹੜਾ ਹੈ ਨਾ ਅਪਲਾਈ ਕਰਨਾ ਹੈ। ਥੋੜ੍ਹਾ ਸੰਘਣਾ ਹੋ ਗਿਆ, ਤੁਸੀਂ ਚਾਹੋ ਤਾਂ ਇਹਦੇ ਵਿੱਚ ਦਹੀਂ ਹੋਰ ਪਾ ਸਕਦੇ ਹੋ, ਤੁਸੀਂ ਚਾਹੋ ਤਾਂ ਇਹਦੇ ਵਿੱਚ ਰੋਜ਼ ਵਾਟਰ ਵੀ ਪਾ ਸਕਦੇ ਹੋ, ਠੀਕ ਹੈ। ਤੇ ਇਹ ਜਿਹੜਾ ਤੁਹਾਡੀ ਸਕਿਨ ਨੂੰ ਨਾ ਇੱਕਦਮ ਕਲੀਨ ਕਰ ਦੇਵੇਗਾ, ਤੁਹਾਡੇ ਜਿਹੜਾ ਕਾਲਾਪਨ ਆਇਆ ਜਾਂ ਛਾਈਆਂ ਨੇ ਜਾਂ ਦਾਗ ਧੱਬੇ ਨੇ, ਬਿਲਕੁਲ ਹੀ ਠੀਕ ਕਰ ਦੇਗਾ। ਇਸ ਤਰੀਕੇ ਨਾਲ ਇਹਦਾ ਪੇਸਟ ਬਣਾ ਕੇ ਰੈਡੀ ਕਰ ਲੈਣਾ, ਠੀਕ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਹਨੀ ਪਾਵਾਂਗੀ। ਹਨੀ ਤਾਂ ਪਾਵਾਂਗੀ, ਜਿਨ੍ਹਾਂ ਦੀ ਖੁਸ਼ਕ ਸਕਿਨ ਹੈ ਉਹਨਾਂ ਦੀ ਸਕਿਨ ਤੇ ਕਿ ਮੋਇਸਚਰਾਈਜ਼ਰ ਆ ਜਾਵੇਗਾ ਤੇ ਜਿਹੜੇ ਦਾਗ ਧੱਬੇ ਹੁੰਦੇ ਨੇ ਉਹਨਾਂ ਨੂੰ ਲਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦਾ ਹੈ ਸ਼ਹਿਦ, ਯਾਨੀ ਕਿ ਹਨੀ, ਠੀਕ ਹੈ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਹਨੀ। ਬਸ ਇਹ ਚਾਰ ਚੀਜ਼ਾਂ ਹੈਗੀਆਂ ਨੇ, ਨੋਟ ਕਰ ਲਓ, ਕਾਪੀ ਤੇ ਲਿਖ ਲਓ, ਚਾਹੇ ਤੁਸੀਂ ਵੀਡੀਓ ਜਿਹੜੀ ਸੇਵ ਕਰਕੇ ਰੱਖ ਲੈਣਾ ਤੇ ਤੁਹਾਨੂੰ ਜੇ ਯਾਦ ਨਾ ਆਵੇ ਤਾਂ ਤੁਸੀਂ ਆਪਣੀ ਵੀਡੀਓ ਦੇਖ ਦੇਖ ਕੇ ਇਹ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹੋ। ਜਦੋਂ ਤੁਸੀਂ ਇਹ ਵਾਲੀਆਂ ਚੀਜ਼ਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਫਿਰ ਤੁਸੀਂ ਦੇਖਿਓ ਇੱਕ ਮਹੀਨੇ ਬਾਅਦ ਤੁਸੀਂ ਦੇਖਿਓ ਤੁਹਾਡਾ ਚਿਹਰਾ ਬਿਲਕੁਲ ਹੀ ਇੱਕ ਡਿਫਰੈਂਟ ਜਿਹਾ ਚਿਹਰਾ ਹੋ ਜਾਣਾ, ਬਿਲਕੁਲ ਇੱਕ ਕਲੀਨ ਹੋ ਜਾਣਾ ਚਿਹਰਾ। ਤੁਸੀਂ ਆਪਣੇ ਚਿਹਰੇ ਨੂੰ ਖੁਦ ਨਹੀਂ ਪਹਿਚਾਣੋਗੇ, ਠੀਕ ਹੈ। ਤੁਹਾਡੇ ਘਰ ਦੇ ਵੀ ਪੁੱਛਣਗੇ ਕਿ ਤੂੰ ਕੀ ਚੋਰੀ ਚੋਰੀ ਲਗਾਉਣ ਲੱਗੀ ਕਿ ਤੇਰਾ ਚਿਹਰਾ ਬਿਲਕੁਲ ਸਾਫ਼ ਸੁਥਰਾ ਹੋ ਗਿਆ ਹੈ, ਵੀ ਕਾਲਾਪਨ ਬਿਲਕੁਲ ਠੀਕ ਹੋ ਗਿਆ। ਇਸ ਤਰੀਕੇ ਨਾਲ ਫੇਸ ਨੂੰ ਕਰੋ ਵਾਸ਼, ਡੇਲੀ ਲਾਓ, ਦੋ ਵਾਰੀ ਹੋ ਸਕੇ ਤਾਂ ਲਾਓ, ਸਵੇਰੇ ਸ਼ਾਮ ਤੁਸੀਂ ਇਸ ਤਰੀਕੇ ਨਾਲ 10-10, 15-15 ਮਿੰਟ ਇਸ ਦਾ ਲੇਪ ਲਗਾ ਕੇ ਰੱਖਣਾ ਹੈ। ਚਾਹੇ ਤੁਸੀਂ ਇਹਦਾ ਜਿਵੇਂ ਫੇਸ਼ੀਅਲ ਆਪਾਂ ਕਰਦੇ ਆ ਨਾ, ਦਹੀਂ ਫੇਸ਼ੀਅਲ, ਤੇ ਉਹ ਫੇਸ਼ੀਅਲ ਕਰ ਸਕਦੇ ਹੋ। 10 ਕੁ ਮਿੰਟ ਜਾਣੀ ਕਿ ਲਗਾ ਕੇ ਤੇ ਫਿਰ ਤੁਸੀਂ ਫੇਸ਼ੀਅਲ ਵਾਲੀ ਮਸਾਜ ਇਹਦੇ ਨਾਲ ਕਰ ਸਕਦੇ ਹੋ। ਚਿਹਰਾ ਬਿਲਕੁਲ ਕਲੀਨ ਹੋ ਜਾਵੇਗਾ, ਜਿਨ੍ਹਾਂ ਦੀ ਸਕਿਨ ਡੈੱਡ ਹੋਈ ਪਈ ਉਹ ਵੀ ਠੀਕ ਹੋ ਜਾਏਗੀ, ਕਾਲਾਪਨ ਹੋ ਗਿਆ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸਕਿਨ ਤੇ ਦਾਗ ਨੇ, ਸਕਿਨ ਤੇ ਜਾਨ ਨਹੀਂ ਹੈਗੀ, ਰੁੱਖੀ ਸੁੱਖੀ ਸਕਿਨ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਇਸ ਤਰੀਕੇ ਨਾਲ ਤੁਸੀਂ ਇਹਦਾ ਲਗਾ ਲੈਣਾ। ਪਹਿਲਾਂ ਤੁਸੀਂ ਹਲਕਾ ਹਲਕਾ ਲਗਾ ਕੇ ਤੇ ਇਹਦੀ ਕਰਨੀ ਹੈਗੀ ਆਪਾਂ ਮਸਾਜ, ਫੇਸ਼ੀਅਲ ਵਾਲੀ ਮਸਾਜ। ਇਸ ਤਰੀਕੇ ਨਾਲ ਪਹਿਲਾਂ ਹਲਕੇ ਹਲਕੇ ਹੱਥਾਂ ਨਾਲ ਕਰਨੀ ਹੈ, ਜ਼ਿਆਦਾ ਰਗੜਨਾ ਨਹੀਂ ਹੈਗਾ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ, ਕਿਉਂਕਿ ਇੱਕ ਵਾਰ ਕਰਨ ਨਾਲ ਚਿਹਰਾ ਨਹੀਂ ਤੁਹਾਨੂੰ ਕੋਈ ਰਿਜ਼ਲਟ ਮਿਲੇਗਾ। ਅਗਰ ਤੁਸੀਂ ਜੇ ਸੋਚਦੇ ਹੋਵੋਗੇ ਕਿ ਮੈਂ ਇੱਕ ਵਾਰ ਕਰ ਲਿਆ ਤੇ ਮੈਨੂੰ ਇੱਕ ਵਾਰ ਵਿੱਚ ਹੀ ਫਰਕ ਪੈ ਜਾਵੇਗਾ, ਇਹ ਹੁੰਦਾ ਹੌਲੀ ਹੌਲੀ ਪ੍ਰੋਸੈਸ ਹੈ। ਤੁਸੀਂ ਡੇਲੀ ਜਦੋਂ ਕਰਨਾ ਸ਼ੁਰੂ ਕਰਤਾ ਤਾਂ ਤੁਹਾਨੂੰ 2 ਦਿਨ ਦੇ ਵਿੱਚ ਵਿੱਚ ਤੁਹਾਨੂੰ ਆਪਣੇ ਚਿਹਰੇ ਤੇ ਫਰਕ ਨਜ਼ਰ ਆਉਣ ਲੱਗ ਜਾਣਾ। ਫਿਰ ਤੁਸੀਂ ਡੇਲੀ ਹੀ ਇਸਤੇਮਾਲ ਕਰਨਾ ਸ਼ੁਰੂ ਕਰ ਦੇਣਾ ਕਿ ਵਾਕਈ ਸਾਡੀ ਸਕਿਨ ਤੇ ਨਾ ਕੁਛ ਫਰਕ ਪਿਆ। ਵੈਸੇ ਤਾਂ ਇੱਕ ਵਾਰ ਵਿੱਚ ਹੀ ਤੁਸੀਂ ਇਸ ਤਰੀਕੇ ਨਾਲ ਫੇਸ਼ੀਅਲ ਕਰੋਗੇ ਨਾ ਡੇਲੀ, ਦਿਨ ਵਿੱਚ ਦੋ ਵਾਰ, ਸਵੇਰੇ ਔਰ ਸ਼ਾਮ ਨੂੰ, ਤੇ ਤੁਹਾਨੂੰ ਆਪਣੇ ਆਪ ਹੀ ਸਕਿਨ ਵਿੱਚ ਥੋੜ੍ਹਾ ਡਿਫਰੈਂਟ ਜਿਹਾ ਨਜ਼ਰ ਆਉਣ ਲੱਗ ਜਾਣਾ, ਸਕਿਨ ਜਿਹੜੀ ਹੈ ਸਾਫ਼-ਸਾਫ਼ ਨਜ਼ਰ ਆਉਣ ਲੱਗ ਜਾਣੀ ਹੈ, ਠੀਕ ਹੈ।
ਬਸ ਇਹ ਵਾਲਾ ਨਿਯਮ ਡੇਲੀ ਤੁਸੀਂ ਕਰੋ, ਠੀਕ ਹੈ। ਦਹੀਂ ਚਾਹੀਦਾ ਹੈ, ਦਹੀਂ ਘਰੇ ਹਰ ਕਿਸੇ ਦੇ ਹੁੰਦੇ ਆ, ਤੇ ਤੁਸੀਂ ਰਾਈਸ ਪਾਊਡਰ, ਜਾਣੀ ਕਿ ਜਿਹੜੇ ਆਪਾਂ ਚਾਵਲ ਹੁੰਦੇ ਨੇ, ਹਰ ਕਿਸੇ ਦੇ ਘਰੇ ਹੁੰਦੇ ਨੇ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਚਾਵਲਾਂ ਦਾ ਪਾਊਡਰ ਬਣਾ ਕੇ ਰੱਖ ਲਓ, ਮਲੇਠੀ ਪਾਊਡਰ ਬਣਾ ਕੇ ਰੱਖ ਲਓ। ਬਸ ਥੋੜਾ ਜਿਹਾ ਦਹੀਂ ਲਿਆ ਡੇਲੀ ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਹਦਾ ਲੇਪ ਕਰ ਲਿਆ, ਠੀਕ ਹੈ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਹਲਕੇ ਹਲਕੇ ਹੱਥਾਂ ਨਾਲ 5-10 ਮਿੰਟ ਮਸਾਜ ਕਰਨੀ ਹੈ। ਫਿਰ ਤੁਸੀਂ ਕੀ ਕਰਨਾ ਹੈ, ਮੋਟੀ ਪਰਤ ਜਿਹੜੀ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਲਗਾ ਲੈਣੀ ਹੈ। ਇਹਨੂੰ 10-15 ਮਿੰਟ ਤੁਸੀਂ ਲਗਾ ਕੇ ਆਪਣੇ ਫੇਸ ਤੇ ਛੱਡ ਦੇਣਾ ਹੈ, ਠੀਕ ਹੈ। ਜ਼ਿਆਦਾ ਸੁੱਕਣ ਨਹੀਂ ਦੇਣਾ ਹੈਗਾ, ਕਿਉਂਕਿ ਹੁਣ ਥੋੜੀ ਧੁੱਪ ਪੈਣ ਲੱਗ ਪਈ, ਮਤਲਬ ਤੁਸੀਂ ਧੁੱਪੇ ਬੈਠ ਜਾਵੋ, ਸੁਕਾਉਣ ਦੇ ਚੱਕਰ ਵਿੱਚ ਬਿਲਕੁਲ ਵੀ ਨਹੀਂ ਬਹਿਣਾ ਹੈਗਾ। ਧੁੱਪੇ ਤਾਂ ਬੈਠਣਾ ਹੀ ਨਹੀਂ ਹੈਗਾ, ਧੁੱਪੇ ਬੈਠਦੇ ਆ ਤਾਂ ਸਗੋਂ ਜ਼ਿਆਦਾ ਆਪਣਾ ਚਿਹਰਾ ਖਰਾਬ ਹੁੰਦਾ ਹੈ। ਇਹਨੂੰ ਅੰਦਰ ਛਾਵੇਂ ਛਾਵੇਂ ਹੀ ਲਗਾਓ, ਛਾਂ ਵਿੱਚ ਹੀ ਇਹਨੂੰ ਸੁੱਕਣ ਦਿਓ ਤੇ ਫਿਰ ਤੁਸੀਂ ਇਸ ਨੂੰ ਗਿੱਲਾ ਕਰਕੇ ਆਪਣੇ ਚਿਹਰੇ ਦੀ ਕਰੋ ਮਸਾਜ। ਚਿਹਰਾ ਬਿਲਕੁਲ ਹੀ ਸਾਫ਼ ਸੁਥਰਾ ਤੇ ਕਲੀਨ ਹੋ ਜਾਵੇਗਾ। ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਸਾਡੇ ਚਿਹਰੇ ਤੇ ਇੰਨਾ ਫਰਕ, ਇੰਨਾ ਮਤਲਬ ਕਿ ਡਿਫਰੈਂਟ। ਬਾਕੀ ਹਾਂ, ਅਗਰ ਜਿਨ੍ਹਾਂ ਦੀ ਡਿਲੀਵਰੀ ਹਲੇ ਹੋਈ ਹੈ ਨਾ ਤਾਜ਼ਾ ਤਾਜ਼ਾ, ਤੁਸੀਂ ਕੀ ਕਰਨਾ ਹੈ, ਜਿਹੜਾ ਤੁਸੀਂ ਉਹ ਸ਼ੀਰਾ ਖਾਂਦੇ ਹੋ ਨਾ, ਜਿਹੜਾ ਦੇਸੀ ਘਿਓ ਦਾ ਸ਼ੀਰਾ ਬਣਾ ਕੇ ਤੁਹਾਨੂੰ ਤੁਹਾਡੇ ਦਿੰਦੇ ਹੋਣੇ ਨੇ ਘਰ ਦੇ, ਜਿਹੜਾ ਉਹਦੇ ਉੱਤੇ ਦੇਸੀ ਘਿਓ ਆ ਜਾਂਦਾ, ਤੁਸੀਂ ਉਸ ਘਿਓ ਨੂੰ ਹੱਥ ਤੇ ਲਾ ਕੇ, ਇਸ ਤਰੀਕੇ ਨਾਲ ਹੱਥ ਤੇ ਲਾ ਕੇ ਆਪਣੇ ਚਿਹਰੇ ਦੀ ਮਸਾਜ ਕਰਿਆ ਕਰੋ। ਉਹਦੇ ਨਾਲ ਵੀ ਤੁਹਾਡੀਆਂ ਛਾਈਆਂ ਬਿਲਕੁਲ ਠੀਕ ਹੋ ਜਾਣਗੀਆਂ। ਚਿਹਰੇ ਤੇ ਅਗਰ ਕਾਲਾਪਨ ਆਇਆ ਤਾਂ ਉਹ ਬਿਲਕੁਲ ਹੀ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਬਾਕੀ ਪਾਣੀ ਵੱਧ ਤੋਂ ਵੱਧ ਪੀਆ ਕਰੋ। ਔਰ ਜਿਨ੍ਹਾਂ ਦੇ ਬੇਬੀ ਹੋਏ ਨੇ, ਡਿਲੀਵਰੀ ਤੋਂ ਬਾਅਦ ਚਿਹਰਾ ਕਾਲਾ ਪਿਆ ਹੈ, ਤੁਸੀਂ ਕੀ ਕਰਨਾ ਹੈ, ਡੇਲੀ ਦਾ ਇੱਕ ਬੀਟ ਰੂਟ ਲਓ, ਇੱਕ ਸੰਗਤਰਾ ਲਓ ਤੇ ਇੱਕ ਗਾਜਰ ਲਓ, ਇਹਦਾ ਜੂਸ ਬਣਾ ਕੇ ਨਾ ਡੇਲੀ ਪੀਓ, ਠੀਕ ਹੈ। ਡੇਲੀ ਪੀਓ। ਤੁਹਾਨੂੰ ਆਇਰਨ ਦੀ ਜਿਹੜੀ ਕਮੀ ਹੋਈ ਹੈ, ਕਿਉਂਕਿ ਜਦੋਂ ਆਪਣੇ ਪ੍ਰੈਗਨੈਂਸੀ ਹੁੰਦੀ ਹੈ, ਬੇਬੀ ਹੁੰਦਾ ਪੇਟ ਵਿੱਚ, ਤਾਂ ਆਪਣੇ ਨਾਲ ਜਿਹੜਾ ਖਾਣ ਪਾਣ ਹੁੰਦਾ ਹੈ, ਅੱਧੇ ਨਾਲੋਂ ਜ਼ਿਆਦਾ ਆਪਾਂ ਆਪਣੇ ਬੱਚੇ ਨੂੰ ਦੇਣਾ ਹੁੰਦਾ ਤੇ ਬਾਅਦ ਵਿੱਚ ਆਪਾਂ ਦੁੱਧ ਪਿਆਉਂਦੇ ਆ ਤੇ ਜੋ ਆਪਾਂ ਖਾਵਾਂਗੇ ਉਹਦੇ ਵਿੱਚੋਂ ਅੱਧੇ ਤੋਂ ਜ਼ਿਆਦਾ ਆਪਾਂ ਬੱਚੇ ਵਾਸਤੇ ਆਪਣੇ ਸਰੀਰ ਵਿੱਚ ਇਕੱਠਾ ਕਰਦੇ ਆ, ਤੇ ਆਪਾਂ ਨੂੰ ਦੁੱਗਣੀ ਤਿੱਗਣੀ ਜਿਹੜੀ ਮਤਲਬ ਕਿ ਕੁਆਂਟੀਟੀ ਵਿੱਚ ਚੀਜ਼ ਖਾਣੀ ਚਾਹੀਦੀ, ਠੀਕ ਹੈ। ਤੇ ਤੁਸੀਂ ਜਦੋਂ ਜੂਸ ਪੀਣਾ ਸ਼ੁਰੂ ਕਰ ਦੇਵੋਗੇ, ਜਿਹੜੀ ਆਇਰਨ ਹੁੰਦੀ ਹੈ, ਜਿਹੜੀ ਚਾਹੀਦੀ ਹੁੰਦੀ ਸਰੀਰ ਨੂੰ ਤੁਹਾਡੇ ਤੰਦਰੁਸਤੀ, ਉਹ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਵੇਗੀ। ਉਹ ਤੁਸੀਂ ਖਾਓ ਔਰ ਤਾਜ਼ਾ ਸਬਜ਼ੀਆਂ ਖਾਇਆ ਕਰੋ ਔਰ ਦਾਲ ਚਾਵਲ ਜਿਹੜੇ ਉਹ ਖਾਇਆ ਕਰੋ, ਦੇਸੀ ਘਿਓ ਪਾ ਕੇ ਖਾਇਆ ਕਰੋ, ਫਰੂਟ ਖਾਇਆ ਕਰੋ, ਠੀਕ ਹੈ, ਹਰੀਆਂ ਸਬਜ਼ੀਆਂ ਖਾਇਆ ਕਰੋ, ਠੀਕ ਹੈ। ਤੇ ਜਿੰਨਾ ਹੋ ਸਕੇ ਥੋੜਾ ਜੂਸ ਪੀਆ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਦੁੱਧ ਪੀਆ ਕਰੋ, ਇਲਾਇਚੀ ਪਾ ਕੇ, ਸੌਂਫ ਪਾ ਕੇ ਔਰ ਦਾਲਚੀਨੀ ਪਾ ਕੇ ਦੁੱਧ ਪੀਆ ਕਰੋ। ਹੋ ਸਕੇ ਤਾਂ ਥੋੜਾ ਜਿਹਾ ਜੈਫਲ ਵੀ ਜ਼ਰੂਰ ਪਾ ਲਿਆ ਕਰੋ ਤੇ ਉਹ ਦੁੱਧ ਪੀਣਾ ਸ਼ੁਰੂ ਕਰ ਦੋਵੇ। ਤੁਹਾਡੇ ਆਪਣੇ ਆਪ ਹੀ ਇੱਕ ਮਹੀਨਾ ਜਦੋਂ ਤੁਸੀਂ ਆਪਣੀ ਕੇਅਰ ਕੀਤੀ ਨਾ, ਤੁਹਾਡਾ ਆਪਣੇ ਆਪ ਹੀ ਫੇਸ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਜਾਣਾ, ਰੰਗ ਤੁਹਾਡਾ ਗੋਰਾ ਹੋ ਜਾਣਾ, ਠੀਕ ਹੈ। ਤੇ ਲੋ ਜੀ, ਹੁਣ ਆਪਾਂ ਇਹਨੂੰ ਲਗਾ ਕੇ ਰੱਖਿਆ ਏ ਤੇ ਮੈਂ ਇਹਨੂੰ ਕਰਕੇ ਮਸਾਜ ਥੋੜੀ ਕੁ ਦੇਰ ਬਾਅਦ ਫਿਰ ਮੈਂ ਫੇਸ ਨੂੰ ਵਾਸ਼ ਕਰਕੇ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਦਾ ਰਿਜ਼ਲਟ ਜਿਹੜਾ ਹੈ ਉਹ। ਜੀ ਆਪਾਂ ਮਸਾਜ ਕਰ ਲਈਏ।
ਇਸ ਤਰੀਕੇ ਨਾਲ ਦੇਖੋ ਤੁਸੀਂ ਚਿਹਰੇ ਤੇ ਕਿੰਨਾ ਫਰਕ ਪੈ ਜਾਂਦਾ ਹੈ। ਚਿਹਰੇ ਦੀ ਗੰਦਗੀ ਜਿਹੜੀ ਹੈ ਨਾ ਸਾਰੀ ਨਿਕਲ ਜਾਂਦੀ ਹੈ, ਚਿਹਰਾ ਬਿਲਕੁਲ ਕਲੀਨ ਹੋ ਜਾਂਦਾ ਹੈ। ਤੇ ਮੈਂ ਨਾ ਇਸ ਤਰੀਕੇ ਨਾਲ ਤਾਂ ਫੇਸ ਪੈਕ ਲਾਉਂਦੀ ਹੁੰਦੀ ਹਾਂ ਕਿਉਂਕਿ ਪਾਣੀ ਦੀ ਜਿਹੜੀ ਵੇਸਟਡ ਹੈ ਨਾ ਉਹ ਨਹੀਂ ਹੁੰਦੀ ਹੈਗੀ, ਪਾਣੀ ਨਹੀਂ ਖਰਾਬ ਹੁੰਦਾ। ਇਸ ਤਰੀਕੇ ਨਾਲ ਤੁਸੀਂ ਆਪਣੀ ਸਾਰੀ ਰੈਮਡੀ ਜਿਹੜੀ ਉਤਾਰ ਲਿਆ ਕਰੋ, ਫਿਰ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਆਪਣਾ ਚਿਹਰੇ ਨੂੰ ਮਸਾਜ ਕਰਕੇ ਤੇ ਧੋ ਲਿਆ ਕਰੋ, ਠੀਕ ਹੈ। ਤੇ ਆਹ ਦੇਖੋ, ਚਿਹਰਾ ਹੋ ਗਿਆ ਬਿਲਕੁਲ ਕਲੀਨ। ਵਾਓ, ਦੇਖੋ, ਵਾਓ, ਕਿੰਨਾ ਵਧੀਆ ਲੱਗ ਰਿਹਾ ਚਿਹਰਾ, ਸਾਫ ਸੁਥਰਾ। ਆਹ ਦੇਖੋ, ਤੇ ਇਹ ਤੁਸੀਂ ਡੇਲੀ ਅਪਲਾਈ ਕਰੋ, ਠੀਕ ਹੈ। ਫਿਰ ਦੇਖਿਓ ਤੁਹਾਡਾ ਚਿਹਰਾ ਬਿਲਕੁਲ ਸਾਫ ਸੁਥਰਾ ਹੋ ਜਾਵੇਗਾ। ਮਲੇਠੀ ਹੋ ਗਈ ਹੈ, ਚਾਵਲਾਂ ਦਾ ਆਟਾ, ਦਹੀਂ, ਥੋੜਾ ਜਿਹਾ ਸ਼ਹਿਦ ਪਾ ਲਓ ਤੇ ਬਸ ਫਿਰ ਕਮਾਲ ਤੁਸੀਂ ਦੇਖਿਓ, ਤੁਹਾਡੇ ਚਿਹਰੇ ਤੇ ਡਾਇਮੰਡ ਵਾਂਗੂ ਚਿਹਰਾ ਬਿਲਕੁਲ ਤੁਹਾਡਾ ਨਿਖਰ ਜਾਏਗਾ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜਾਵੇਗੀ ਤੇ ਆਪਾਂ ਇੱਥੇ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਤੇ ਇਹ ਵੀਡੀਓ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ, ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਕਾਲਾਪਨ ਹੋਇਆ ਪਿਆ ਹੈ ਡਿਲੀਵਰੀ ਤੋਂ ਬਾਅਦ, ਉਹਨਾਂ ਦਾ ਚਿਹਰਾ ਬਿਲਕੁਲ ਸਾਫ਼ ਸੁਥਰਾ ਹੋ ਜਾਵੇਗਾ। ਤੇ ਜਿਹੜੀਆਂ ਰਿੰਕਲ ਨੇ ਨਾ ਉਹ ਵੀ ਤੁਹਾਡੇ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ, ਲੂਜ ਸਕਿਨ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਇੰਨੀ ਪਾਵਰ ਵਾਲੀ ਇਹ ਵਾਲੀ ਰੈਮਡੀ ਹੈ, ਠੀਕ ਹੈ, ਪਾਵਰਫੁਲ ਰੈਮਡੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਕੇ ਦੱਸਣਾ। ਡੇਲੀ ਇੱਕ ਮਹੀਨਾ ਤੁਸੀਂ ਪੂਰਾ ਇਸਤੇਮਾਲ ਕਰਕੇ ਫਿਰ ਦੇਖਿਓ, ਠੀਕ ਹੈ। ਇੱਕ ਦੋ ਦਿਨ ਨਾਲ ਨਹੀਂ ਹੁੰਦਾ ਹੈਗਾ, ਪੂਰਾ ਡੇਲੀ ਪ੍ਰੋਸੈਸ ਨੂੰ ਕਰਨਾ ਹੈ ਤੁਸੀਂ। ਜਿੱਦਾਂ ਆਪਾਂ ਨੂੰ ਰੋਟੀ ਪਾਣੀ ਡੇਲੀ ਜ਼ਰੂਰੀ ਹੁੰਦਾ, ਕੱਪੜੇ ਪਾਣੇ ਡੇਲੀ ਜ਼ਰੂਰੀ ਹੁੰਦੇ ਨੇ, ਉਸ ਤਰੀਕੇ ਨਾਲ ਸਕਿਨ ਦੀ ਕੇਅਰ ਕਰਨਾ ਵੀ ਡੇਲੀ ਬਹੁਤ ਜ਼ਰੂਰੀ ਹੈ। ਤੇ ਆਹ ਦੇਖੋ, ਬਿਲਕੁਲ ਚਿਹਰਾ ਹੋ ਗਿਆ ਸਾਫ਼। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਵਾਸ਼। ਤੇ ਸਾਬਣਾਂ ਨਾ ਇਸਤੇਮਾਲ ਕਰਿਆ ਕਰੋ, ਜ਼ਿਆਦਾ ਕੈਮੀਕਲ ਵਾਲੇ ਫੇਸ ਵਾਸ਼ ਵੀ ਬਿਲਕੁਲ ਨਾ ਇਸਤੇਮਾਲ ਕਰਿਆ ਕਰੋ। ਦਹੀਂ ਵਿੱਚ ਚਾਹੇ ਬੇਸਣ ਪਾ ਕੇ, ਚਾਹੇ ਮੁਲਤਾਨੀ ਮਿੱਟੀ, ਚਾਹੇ ਤੁਸੀਂ ਮਲੇਠੀ ਪਾਊਡਰ ਪਾ ਕੇ ਦਹੀਂ ਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਹੱਥ ਤੇ ਰਫ ਕਰ ਲਿਆ ਕਰੋ, ਰਗੜ ਕੇ ਇਸ ਤਰੀਕੇ ਨਾਲ ਫੇਸ ਨੂੰ ਸਾਫ਼ ਕਰ ਲਿਆ ਕਰੋ, ਫੇਸ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ। ਹਾਂ, ਇੱਕ ਹੋਰ, ਸਨਸਕ੍ਰੀਨ ਲਗਾਉਣਾ ਬਿਲਕੁਲ ਨਹੀਂ ਭੁੱਲਣਾ ਹੈਗਾ। ਡੇਲੀ ਸਨਸਕ੍ਰੀਨ ਜ਼ਰੂਰ ਲਗਾਉਣੀ ਹੈ। ਸਨਸਕ੍ਰੀਨ ਲਗਾਉਂਦੇ ਰਹੋਗੇ ਤਾਂ ਹੀ ਚਿਹਰਾ ਤੁਹਾਡਾ ਸੋਹਣਾ ਰਹੇਗਾ, ਖੂਬਸੂਰਤ ਰਹੇਗਾ ਔਰ ਜਿਹੜੀਆਂ ਛਾਈਆਂ ਨੇ ਉਹ ਠੀਕ ਹੋਣਗੀਆਂ। ਸਨਸਕ੍ਰੀਨ ਬਿਲਕੁਲ ਨਹੀਂ ਲਗਾਉਣਾ ਭੁੱਲਣਾ। ਇਹ ਨਹੀਂ ਹੈਗਾ ਕਿ ਅਸੀਂ ਕਿਤੇ ਜਾਣਾ ਹੈ ਤਾਂ ਹੀ ਲਗਾਉਣੀ ਹੈ, ਨਹੀਂ, ਘਰੇ ਵੀ ਰਹਿੰਦੇ ਹੋ, ਸਵੇਰੇ ਉੱਠਦੇ ਹੋ, ਫੇਸ ਵਾਸ਼ ਕਰਦੇ ਹੋ, ਕੰਮ ਕਰਨ ਤੋਂ ਪਹਿਲਾਂ ਆਪਣੇ ਫੇਸ ਤੇ ਬਿਲਕੁਲ ਸਨਸਕ੍ਰੀਨ ਲਗਾ ਲਓ, ਚਿਹਰਾ ਬਿਲਕੁਲ ਸਾਫ਼ ਸੁਥਰਾ ਰਹੇਗਾ। ਸਨਸਕ੍ਰੀਨ ਲਗਾਉਣੀ ਸ਼ੁਰੂ ਕਰ ਦਿਓ, ਫਿਰ ਦੇਖਿਓ ਚਿਹਰਾ ਬਿਲਕੁਲ ਸਾਫ਼ ਤੇ ਗੋਰਾ ਚਿੱਟਾ ਲੱਗੇਗਾ, ਰਹੇਗਾ, ਠੀਕ ਹੈ, ਸਾਰੀ ਜ਼ਿੰਦਗੀ ਰਹੇਗਾ ਅਗਰ ਤੁਸੀਂ ਡੇਲੀ ਸਨਸਕ੍ਰੀਨ ਦਾ ਇਸਤੇਮਾਲ ਕਰਦੇ ਹੋ। ਤੇ ਚਲੋ ਜੀ, ਅਗਰ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਥੋੜੀ ਜਿਹੀ ਵੀ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਸਨਸਕ੍ਰੀਨ ਲਗਾਉਣਾ ਨਾ ਭੁੱਲਣਾ, ਕੋਈ ਬੈਸਟ ਸਨਸਕ੍ਰੀਨ ਚਾਹੇ ਜਿਹਨੂੰ ਨਹੀਂ ਪਤਾ ਹੈਗਾ ਤੇ ਕਮੈਂਟ 'ਚ ਪੁੱਛ ਸਕਦੇ ਹੋ, ਤੁਹਾਨੂੰ ਮੈਂ ਰਿਪਲਾਈ ਕਰਾਂਗੀ ਔਰ ਸਨਸਕ੍ਰੀਨ ਦਾ ਨਾਮ ਵੀ ਦੱਸਾਂਗੀ, ਠੀਕ ਹੈ। ਤੁਸੀਂ ਕੋਈ ਵੀ ਬੈਸਟ ਸਨਸਕ੍ਰੀਨ ਲਿਆ ਕੇ ਆਪਣੇ ਚਿਹਰੇ ਤੇ ਲਗਾ ਸਕਦੇ ਹੋ, ਠੀਕ ਹੈ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਇਹ ਵਾਲੀ ਰੈਮਡੀ ਜ਼ਰੂਰ ਇਸਤੇਮਾਲ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ।